ਡਾਕਟਰ ਸਾਹਿਬ, ਕੀ ਨਾਮ ਤੁਹਾਡਾ ਜੀ?
ਮੇਰਾ ਸੁਖਵਿੰਦਰ ਸਿੰਘ ਜੀ।
ਡਾਕਟਰ ਸਾਹਿਬ, ਕਿਹੜੀ ਥਾਂ ਤੇ ਅੱਜ ਜਿਹੜਾ ਕੈਂਪ ਲਾਇਆ ਜਾ ਰਿਹਾ?
ਹਾਂਜੀ।
ਕਿਹੜੀ ਥਾਂ ਤੇ ਜਿਹੜਾ ਅੱਜ ਕੈਂਪ, ਖੂਨਦਾਨ ਕੈਂਪ ਲਗਾਇਆ ਗਿਆ?
ਦੁੱਲਟ ਪਿੰਡ ਜਿਹੜਾ ਹੈਗਾ ਹੈ, ਸ਼੍ਰੀ ਤਰਸੇਮ ਲਾਲ ਮਿੱਤਲ ਜੀ ਵੱਲੋਂ ਖੂਨਦਾਨ ਕੈਂਪ ਲਗਾਇਆ ਗਿਆ। ਸਾਡੀ ਰਜਿੰਦਰਾ ਹਸਪੀਟਲ ਦੀ ਟੀਮ ਇੱਥੇ ਬਲੱਡ ਇਕੱਤਰ ਕਰਨ ਆਈ ਹੈ। ਇਹ ਇਹਨਾਂ ਨੇ ਜਿਹੜਾ ਕੈਂਪ ਲਾਉਣਾ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਸੰਦੇਸ਼ ਵੀ ਹੈ ਜੀ। ਇਹ ਖੂਨਦਾਨ ਕੈਂਪ ਤਾਂ ਹੈ, ਪਰ ਇਹਨਾਂ ਨੇ ਆਪਣੇ ਜਨਮ ਦਿਨ ਤੇ ਲਾਇਆ ਹੈ ਤੇ ਸੋ ਜਨਮ ਦਿਨ ਦੇ ਕਰਕੇ ਉਹਨਾਂ ਨੇ ਲਗਭਗ ਚਾਲੀ ਤੋਂ ਵੱਧ ਜਿਹੜੇ ਯੂਨਿਟ ਜਿਹੜੇ ਹੈ, ਲਗਭਗ ਚਾਲੀ ਦੇ ਕਰੀਬ ਜਿਹੜੀਆਂ ਯੂਨਿਟਸ ਜਿਹੜੀਆਂ ਉਹ ਸਾਨੂੰ ਰਜਿੰਦਰਾ ਹਸਪਤਾਲ ਨੂੰ ਜਿਹੜੀਆਂ ਨੇ ਆਪਣੇ ਇੱਕ ਤਰ੍ਹਾਂ ਦੀ ਆਪਣੇ ਜਨਮ ਦਿਨ ਦੀ ਭੇਟ ਦਿੱਤੀ ਹੈ, ਜਿਹੜੀ ਇੱਕ ਮਰੀਜ਼ਾਂ ਨੂੰ ਨਵੀਂ ਜ਼ਿੰਦਗੀ ਦੇਵੇਗੀ।
ਜਿਵੇਂ ਅੱਜ ਜਨਮ ਦਿਨ ਦੇ ਉੱਤੇ ਕੈਂਪ ਖੂਨਦਾਨ ਕੈਂਪ ਲਗਾਇਆ ਗਿਆ, ਕੀ ਲੋਕਾਂ ਨੂੰ ਸੁਨੇਹਾ ਦੇਣਾ ਚਾਹੁੰਦੇ ਹੋ ਜਿਹੜੇ ਜਨਮ ਦਿਨ ਮਨਾਉਂਦੇ ਆ ਖੁਸ਼ੀ ਦੇ ਤਿਉਹਾਰ ਨਾਲ?
ਹਾਂਜੀ, ਬਿਲਕੁਲ, ਇਹ ਮੈਂ ਦੱਸ ਰਿਹਾ ਵੀ ਇੱਕ ਇੱਕ ਨਵੀਂ ਪਿਰਤ ਹੈ, ਇੱਕ ਅੱਛੀ ਸੋਚ ਹੈ ਜੀ ਵੀ ਤੁਸੀਂ ਆਪਣੇ ਜਨਮ ਦਿਨ ਦੇ ਵਿੱਚ ਇੱਕ ਸੁਸਾਇਟੀ ਲਈ, ਸਮਾਜ ਲਈ ਇੱਕ ਬੜਾ ਵੱਡਾ ਯੋਗਦਾਨ ਪਾਉਂਦੇ ਹੋ। ਤੇ ਬਲੱਡ ਦਾ ਜਿਹੜੇ ਖੂਨਦਾਨ ਹੈ, ਉਹ ਤਾਂ ਇਹ ਇਹ ਸਾਡੀ ਜਿਹੜੀ ਹੈ ਸਾਡੇ ਹਸਪੀਟਲ ਦੀ ਲਾਈਫ ਲਾਈਨ ਹੈ ਜੀ। ਮਰੀਜ਼ਾਂ ਤੱਕ ਮਰੀਜ਼ਾਂ ਨੂੰ ਤੱਕ ਜਿਹੜਾ ਖੂਨ ਜਿਹੜਾ ਪਹੁੰਚ- ਸਿਰਫ ਤਾਂ ਹੀ ਪਹੁੰਚੇਗਾ ਜੇ ਜਿਹੜੇ ਲੋਕ ਹੈ ਤੇ ਕਿ ਜਿਸ ਤਰ੍ਹਾਂ ਇਹਨਾਂ ਦੇ ਅੱਛੀ ਸੋਚ ਰੱਖਣ ਵਾਲੇ ਤਰਸੇਮ ਲਾਲ ਮਿੱਤਲ ਜੀ ਵਰਗੇ, ਵੀ ਉਹ ਖੂਨਦਾਨ ਕੈਂਪ ਲਗਾਉਣਗੇ ਤੇ ਉਹਨਾਂ ਦੇ ਨਾਲ ਜਿਹੜੇ ਹੈਗੇ ਆ ਲੋਕ ਸਹਿਯੋਗ ਦੇਣਗੇ, ਕਿਉਂਕਿ ਸਾਡੇ ਜਿਹੜੇ ਬਲੱਡ ਜਿਹੜੀ ਸਾਨੂੰ ਸੱਤਰ ਤੋਂ ਲੈ ਕੇ ਸੌ ਦੇ ਕਰੀਬ ਰੋਜ਼ਾਨਾ ਜਿਹੜੀ ਖੂਨ ਦੀ ਯੂਨਿਟਾਂ ਦੀ ਦਰਕਾਰ ਹੁੰਦੀ ਹੈ, ਠੀਕ ਹੈ। ਸੋ ਇਹ ਕੈਂਪ ਲੱਗਦੇ ਰਹਿਣੇ ਚਾਹੀਦੇ ਆ ਵੀ ਇਹਦੇ ਨਾਲ ਜਿਹੜਾ ਮਰੀਜ਼ਾਂ ਨੂੰ ਅਸੀਂ ਬਿਹਤਰ ਸੇਵਾਵਾਂ ਮੁਹੱਈਆ ਕਰ ਸਕਦੇ
ਰਜਿੰਦਰਾ ਹਸਪਤਾਲ ਪਟਿਆਲਾ ਵੱਲੋਂ ਸਾਲ ਦੇ ਵਿੱਚ ਜੇ ਆਪਾਂ ਪਰ ਮੰਥ ਗੱਲ ਕਰੀਏ, ਕਿੰਨੇ ਅ, ਕੈਂਪ ਲਗਾਏ ਜਾਂਦੇ ਨੇ ਤੇ ਪਰ ਈਅਰ ਕਿੰਨੇ ਜੀ?
ਹਾਂ। ਪਰ ਮੰਥ ਤੇ ਪੰਦਰਾਂ ਤੋਂ ਵੀਹ ਦੇ ਕਰੀਬ ਐਵਰੇਜ ਹੈ ਜੀ। ਇਹ ਵੱਧਦੀ ਘਟਦੀ ਰਹਿੰਦੀ ਹੈ, ਸਾਲ ਦੇ ਵਿੱਚ ਦੋ ਸੌ ਤੋਂ ਢਾਈ ਸੌ ਦੇ ਵਿੱਚ ਵੈਰੀ ਕਰਦਾ ਹੈ ਜੀ, ਠੀਕ ਹੈ। ਤੇ ਇਹ ਨਾਰਦਰਨ ਇੰਡੀਆ ਦੇ ਵਿੱਚ ਜੇ ਆਪਾਂ ਪੀਜੀਆਈ ਨੂੰ ਛੱਡ ਦੋ, ਸਭ ਤੋਂ ਵੱਧ ਜਿਹੜੇ ਜਿਹੜੇ ਖੂਨਦਾਨ ਕੈਂਪ ਹੈ, ਇਹ ਸਾਡੇ ਜਿਹੜੇ ਐਨਜੀਓ ਦੇ ਸਹਿਯੋਗ ਨਾਲ ਲਗਾਏ ਜਾਂਦੇ ਆ, ਕਿਉਂਕਿ ਇਹ ਰਜਿੰਦਰਾ ਹਸਪਤਾਲ ਟਰਸ਼ਰੀ ਸੈਂਟਰ ਹੈ। ਟਰਸ਼ਰੀ ਸੈਂਟਰ ਦਾ ਮਤਲਬ ਹੈ ਵੀ ਜਿੰਨੇ ਵੀ ਰੈਫਰਲ ਕੇਸਿਸ ਹੈ ਇੱਥੇ ਆਉਂਦੇ ਆ ਤੇ ਉਹਨਾਂ ਦੇ ਕਰਕੇ।
ਔਰ ਜਿੱਥੇ ਖੂਨਦਾਨ ਕੈਂਪ ਲਗਾਇਆ ਜਾਂਦਾ, ਉੱਥੇ ਪਾਣੀ ਦੀ ਜਿਹੜਾ ਜਿਹੜਾ ਨਿਰਮਾਣ ਥੱਲੇ ਜਾਂਦਾ ਜਾ ਰਿਹਾ, ਤੇ ਖੂਨਦਾਨ ਦੇ ਨਾਲ ਹੋਰ ਕੁਝ ਵੀ ਤਿਆਰੀ ਕੀਤੀ ਜਾਂਦੀ ਪੌਦਿਆਂ ਦੀ, ਹੋਰ ਤੇ ਚੀਜ਼ਾਂ ਦੀ?
ਮੈਂ ਥੋੜਾ ਸਵਾਲ ਨਹੀਂ ਸਮਝਿਆ।
ਆ ਖੂਨਦਾਨ ਦੇ ਨਾਲ ਪੌਦੇ ਵੀ ਦਿੱਤੇ ਦਿੱਤੇ ਜਾਂਦੇ ਆ ਜਾਂ ਇਕੱਲਾ ਖੂਨਦਾਨ ਹੀ?
ਨਹੀਂ, ਇਹ ਤਾਂ ਜਸਟ ਇੱਕ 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 ਇਹਨਾਂ ਦਾ ਇਹ ਵੀ ਚਲੋ ਜਿਸ ਤਰ੍ਹਾਂ ਮਤਲਬ ਜਿਹੜਾ ਹੈਗਾ ਇੱਕ ਇਹ ਵੀ ਇੱਕ ਸੰਦੇਸ਼ ਹੈ ਜੀ ਪੌਦੇ ਹੈ, ਕਿਉਂਕਿ ਇਹ ਵਾਤਾਵਰਨ ਦੇ ਲਿਹਾਜ਼ ਨਾਲ ਇਹ ਵੀ ਬਹੁਤ ਅੱਛਾ ਹੈ ਵੀ ਜੋ ਖੂਨਦਾਨੀਆਂ ਨੂੰ ਜਿਹੜੇ ਹੈਗੇ ਪੌਦੇ ਜਿਹੜੇ ਆ ਡਿਸਟ੍ਰੀਬਿਊਟ ਕਰਦੇ ਆ।
ਮੈਡਮ ਸਾਹਿਬ, ਤੁਸੀਂ ਅੱਜ ਖੂਨਦਾਨ ਕੈਂਪ ਤੇ ਦੇ ਦੇ ਤੇ ਆਏ ਤੇ ਉਧਰ ਤਰਸੇਮ ਲਾਲ ਜੀ ਦਾ ਜਨਮ ਦਿਨ ਵੀ ਹੈ, ਤੁਸੀਂ ਕਿਵੇਂ ਦੇਖਦੇ ਹੋ ਇਸ ਨੂੰ?
ਅੱਜ ਅ, ਬਹੁਤ ਹੀ ਖੁਸ਼ੀ ਦਾ ਦਿਨ ਹੈ ਕਿ ਸਾਡੇ ਵੱਡੇ ਵੀਰ, ਇੱਕ ਬਹੁਤ ਹੀ ਸਮਾਜ ਸੇਵੀ, ਅੱਛੀ ਸੋਚ ਵਾਲੇ ਮਾਲਕ ਸ਼੍ਰੀ ਤਰਸੇਮ ਲਾਲ ਮਿੱਤਲ ਜੀ ਮੈਨਪਿੰਡ ਤੋਂ, ਤੇ ਇਹਨਾਂ ਦਾ ਜਿਹੜਾ ਜਨਮ ਦਿਨ ਹੈ, ਅੱਜ ਦੂਸਰਾ ਜਨਮ ਦਿਨ ਜਿਹੜਾ ਇਹਨਾਂ ਨੇ ਇੱਕ ਖੂਨਦਾਨ ਕੈਂਪ ਲਗਾ ਕੇ ਮਨਾਇਆ। ਔਰ ਮੈਂ ਕਹਿੰਦਾ ਅੱਛੀ ਸੋਚ ਆ, ਨਾਲ ਇਹਨਾਂ ਨੇ ਰੁੱਖ ਲਗਾਓ ਪਾਣੀ ਬਚਾਓ ਦਾ ਜਿਹੜਾ ਮੈਸੇਜ ਆ ਸਮਾਜ ਦੇ ਵਿੱਚ, ਜੋ ਬਹੁਤ ਜ਼ਰੂਰੀ ਆ ਸਾਡੇ ਪੰਜਾਬ ਦੇ ਲਈ, ਉਹ ਮੈਸੇਜ ਵੀ ਨਾਲ ਨਾਲ ਜਿਹੜਾ ਲੋਕਾਂ ਨੂੰ ਦਿੱਤਾ, ਨਾਲ ਨਾਲ ਰੁੱਖ ਵੰਡ ਰਹੇ ਨੇ। ਤੇ ਅ, ਰਕਤਦਾਨ ਮਹਾ ਕਲਿਆਣ, ਕਿਉਂਕਿ ਮੈਂ ਵੀ ਆਪਣੇ ਵੱਲੋਂ ਵੀ ਇੱਕ ਬੇਨਤੀ ਕਰੂੰਗਾ, ਮੇਰੇ ਵੱਡੇ ਵੀਰ ਜੀ ਸਮਾਜ ਸੇਵੀ ਤਰਸੇਮ ਲਾਲ ਮਿੱਤਲ ਜੀ ਵੱਲੋਂ ਬੇਨਤੀ ਕਰੂੰਗਾ ਕਿ ਜਿਹੜੇ ਨੌਜਵਾਨ ਪੀੜ੍ਹੀ ਹੈ, ਉਹ ਜਿਹੜਾ ਖੂਨ ਨਾਲੀਆਂ ਦੇ ਵਿੱਚ ਜਾਂ- ਜਾਂਦਾ ਹੈ, ਮੈਂ ਕਹਿੰਦਾ ਵੀ ਜੇ ਨਾੜੀਆਂ ਦੇ ਵਿੱਚ ਜਾਵੇ ਤਾਂ ਜ਼ਿਆਦਾ ਵਧੀਆ। ਇਹੀ ਮੈਂ ਵੀਰ ਜੀ ਵੱਲੋਂ ਤੇ ਮੇਰੇ ਵੱਲੋਂ ਮੈਸੇਜ ਕਰੂੰਗਾ ਆਪਣੀ ਪੰਚਾਇਤ ਵੱਲੋਂ ਕਿ ਰਕਤਦਾਨ ਮਹਾ ਕਲਿਆਣ, ਕਿਸੇ ਦੀ ਜੇ ਜਾਨ ਬਚ ਸਕਦੀ ਆ ਤਾਂ ਬਹੁਤ ਜ਼ਰੂਰੀ ਹੈ। ਮੈਂ ਵੀ ਆਪਣੇ ਪਰਿਵਾਰ ਵੱਲੋਂ ਮੇਰੇ ਦੋਨੇ ਬੇਟਿਆਂ ਨੂੰ ਇਹ ਇਸ ਯੋਗਦਾਨ ਦੇ ਵਿੱਚ ਹਿੱਸਾ ਪਾਇਆ ਔਰ ਅੱਗੇ ਵੀ ਅਸੀਂ ਵੀਰ ਜੀ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਜਿਹੜੇ ਚੰਗੇ ਕੰਮ ਕਰਨਗੇ, ਹਮੇਸ਼ਾ ਇਹਨਾਂ ਦੇ ਨਾਲ ਖੜੇ ਆ। ਮੈਂ ਦੁਬਾਰਾ ਆਪਣੀ ਸਮੁੱਚੀ ਗ੍ਰਾਮ ਪੰਚਾਇਤ ਤੇ ਆਪਣੀ ਸੰਸਥਾ ਵੱਲੋਂ ਵੀਰ ਜੀ ਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਕਿ ਹਮੇਸ਼ਾ ਹੀ ਚੜ੍ਹਦੀ ਕਲਾ ਦੇ ਵਿੱਚ ਰਹਿਣ ਅਤੇ ਸਮਾਜ ਦੀ ਸੇਵਾ ਕਰਦੇ ਰਹਿਣ। ਹਮੇਸ਼ਾ ਅਸੀਂ ਇਹਨਾਂ ਦੀ ਪਿੱਠ ਦੇ ਪਿੱਛੇ ਖੜੇ ਹਾਂ।
ਅ, ਸਰ, ਕੀ ਕਹਿਣਾ ਚਾਹੁੰਦੇ ਹੋ, ਜਨਮ ਦਿਨ ਦੇ ਮੌਕੇ ਅੱਜ ਖੂਨਦਾਨ ਕੈਂਪ ਲਗਾਇਆ ਗਿਆ, ਕਿਸ ਤਰ੍ਹਾਂ ਦਾ ਲੱਗ ਰਿਹਾ ਤੁਹਾਨੂੰ?
ਮੈਨੂੰ ਬਹੁਤ ਖੁਸ਼ੀ ਹੋਈ ਹੈ ਜੀ। ਮੇਰੇ ਬੱਚਿਆਂ ਨੇ, ਮੇਰੇ ਪਰਿਵਾਰ ਨੇ ਰਲ ਮਿਲ ਕੇ ਜੋ ਇਹ ਉਪਰਾਲਾ ਕੀਤਾ। ਅੱਜ ਦੂ- ਅਹ ਦੂਜੀ ਵਾਰ ਖੂਨਦਾਨ ਕੈਂਪ ਲਗਾਇਆ। ਪਿਛਲੇ ਸਾਲ ਵੀ ਅਸੀਂ ਲਗਾਇਆ ਸੀਗਾ ਖੂਨਦਾਨ। ਅੱਜ ਥੋੜਾ ਗਰਮੀ ਕਰਕੇ, ਥੋੜੀ ਜਿਹੀ ਗਰਮੀ ਦਾ ਮੌਸਮ ਜ਼ਿਆਦਾ ਹੈ, ਥੋੜਾ ਜਿਹਾ ਗਰਮੀ ਕਰਕੇ ਦਿੱਕਤ ਆਈ ਹੈ, ਅਦਰਵਾਈਜ਼ ਬਾਕੀ ਬਹੁਤ ਮੇਰੇ ਇਹ ਅ, ਪ੍ਰੋਗਰਾਮ ਕਰਕੇ।
ਅ, ਸਮਾਜ ਦੇ ਵਿੱਚ ਹੋਰ ਸਮਾਜ ਸੇਵੀ ਸੰਸਥਾ ਲੋਕ ਨੇ, ਉਹਨਾਂ ਨੂੰ ਕੀ ਸੰਦੇਸ਼ ਤੁਹਾਡੇ ਵੱਲੋਂ ਜੀ?
ਇਹ ਸੰਦੇਸ਼ ਐਵੇਂ ਜੀ, ਦੇਖੋ, ਇਹ ਨੌਜਵਾਨ ਪੀੜ੍ਹੀ ਹੈ, ਨੌਜਵਾਨਾਂ ਨੇ ਖੂਨਦਾਨ ਕੀਤਾ ਜ਼ਿਆਦਾ, ਨੌਜਵਾਨਾਂ ਵਾਸਤੇ ਸੇਧ ਹੈ ਇਹ ਇੱਕ। ਇੱਦਾਂ ਦੇ ਕੰਮ ਕਰਨੇ ਚਾਹੀਦੇ ਨੇ। ਅਸੀਂ ਹੋਰ ਪਾਰਟੀਆਂ ਨਾਲੋਂ, ਹੋਟਲਾਂ 'ਚ ਜਾਣ ਨਾਲੋਂ, ਇਹ ਦੇਖੋ ਸਮਾਜ ਵਾਸਤੇ ਇਹ ਇੱਕ ਇੱਕ ਯੂਨਿਟ ਨਾਲ ਤਿੰਨ ਲੋਕਾਂ ਦੀ ਜਾਨ ਬਚਦੀ ਹੈ, ਜੋ ਕਿ ਅੱਜ ਮੈਨੂੰ ਲੱਗਦਾ ਸੌ ਦੇ ਕਰੀਬ ਇੱਥੇ ਯੂਨਿਟ ਮਿਲਣਗੇ, ਚਲੋ ਤਿੰਨ ਸੌ ਜਾਨਾਂ ਬਚਣਗੀਆਂ ਇੱਥੇ।
ਹਾਂ ਸਰ, ਮਨ ਦੇ ਵਿੱਚ ਕਿੱਦਾਂ ਆਈ ਵੀ ਖੂਨਦਾਨ ਦੇ ਕੇ ਕਰਕੇ ਇੱਦਾਂ ਕਰਾਇਆ ਜਾਵੇ?
ਮੈਂ ਸੋਚਿਆ ਵੀ ਕੋਈ ਦੇਖੋ, ਹਰ ਪਾਰਟੀਆਂ ਪੂਰਟੀਆਂ ਦਾ ਹਰ ਕੋਈ ਕਰਦਾ, ਵੀ ਇੱਕ ਨਵਾਂ ਨਵੇਕਲਾ ਕੰਮ ਕਰਕੇ ਦੇਖਿਆ ਜਾਵੇ, ਕੋਈ ਨਵੀਂ ਸੋਚ ਲੈ ਕੇ ਚੱਲੇ ਆ ਇਸ ਨੂੰ। ਮੈਂ- ਮੈਂ ਇਹ ਲੋਕਾਂ ਨੂੰ ਹੋਰ ਵੀ ਅਪੀਲ ਕਰਦਾ ਕਿ ਇਦਾਂ ਦੇ ਕੰਮ ਸਾਰਿਆਂ ਨੂੰ ਕਰਨੇ ਚਾਹੀਦੇ।
ਅ, ਜਿਹੜੇ ਖੂਨਦਾਨੀਆਂ ਨੇ ਤੇ ਖੂਨਦਾਨ ਕੀਤਾ, ਉਹਨਾਂ ਵਾਸਤੇ ਤੁਸੀਂ ਵਿਸ਼ੇਸ਼ ਮੈਸੇਜ?
ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਬਹੁਤ ਰਿਣੀ ਹਾਂ ਉਹਨਾਂ ਦਾ, ਭਰਾਵਾਂ ਦਾ, ਜਿਨ੍ਹਾਂ ਨੇ ਮੇਰੇ ਇਸ ਪ੍ਰੋਗਰਾਮ 'ਚ ਆ ਕੇ ਬਲੱਡ ਦਾਨ ਕੀਤਾ, ਤੇ ਉਹਨਾਂ ਨੂੰ ਅਸੀਂ ਮਾ- ਮਾਨ ਸਨਮਾਨ ਵੀ ਕਰਾਂਗੇ ਜੋ ਵੀ ਹੈ ਬ- ਬੱਚੇ।
ਬਾਕੀ ਜਿਵੇਂ ਅੱਜ ਦੀ ਲੋੜ ਹੈ ਪਾਣੀ ਔਰ ਰੁੱਖ ਬਚਾਉਣ ਦੀ, ਉਸ ਉਪਰਾਲੇ ਨੂੰ ਤੁਸੀਂ ਕਿਵੇਂ ਦੇਖਦੇ ਹੋ ਜੀ?
ਅਸੀਂ ਲਗਭਗ ਦੋ ਸੌ ਤੋਂ ਵੱਧ ਰੁੱਖ ਵੀ ਵੰਡੇ ਆ ਜੀ ਅੱਜ, ਜੋ ਪਾਣੀ ਬਚਾਉਣ ਵਾਸਤੇ ਦੇਖੋ ਹੋਰ ਵੀ ਉਪਰਾਲੇ ਕਰ ਰਹੇ ਆ। ਬਾਕੀ ਪਹਿਲਾਂ ਵੀ ਅਸੀਂ ਸਾਡੇ ਅਸੀਂ ਦੋ ਸੌ ਤੋਂ ਵੱਧ ਰੁੱਖ ਰੁੱਖ ਪਹਿਲਾਂ ਵੀ ਲਗਾਏ ਆ। ਪਿਛਲੇ ਸਾਲ ਵੀ ਜਨਮ ਦਿਨ ਤੇ ਰੁੱਖ ਲਗਾਏ ਸੀ ਅਸੀਂ, ਇਸ ਸਾਲ ਵੀ ਰੁੱਖ ਲਗਾਏ।
ਅ, ਤੁਸੀਂ ਰਾਈਸ ਮਿਲਰ ਇੰਡਸਟਰੀ ਨਾਲ ਜੁੜੇ ਹੋ, ਸ਼ੈਲਰ ਮਾਲਕ ਅੜਤ ਆੜਤੀ ਨਾਲ ਦੇ ਨਾਲ ਜੁੜੇ ਹੋ, ਪ੍ਰਧਾਨ ਹੋ, ਅ, ਕੀ ਕਹਿਣਾ ਚਾਹੁੰਦੇ ਹੋ ਪੰਜਾਬ ਸਰਕਾਰ ਨੂੰ ਔਰ ਆੜ੍ਹਤੀਆਂ?
ਮੈਂ ਮੈਂ ਗੱਤਾ ਮਿਲ ਐਸੋਸੀਏਸ਼ਨ ਪੰਜਾਬ ਦਾ ਪ੍ਰਧਾਨ ਹਾਂ ਜੀ। ਅਸੀਂ ਵਾਤਾਵਰਨ 'ਚ ਵੈਸੇ ਵੀ ਜਿਹੜਾ ਪਰਾਲੀ ਨੂੰ ਯੂਜ਼ ਕਰਕੇ ਬਹੁਤ ਸਹਿਯੋਗ ਕਰਦੇ ਹਾਂ ਸਰਕਾਰ ਦਾ ਕਿ ਬਾਕੀ ਤਾਂ ਦੇਖੋ ਜੋ ਬਿਜਲੀ ਪਲਾਂਟ ਨੇ, ਉਹ ਬਿਜਲੀ ਨੂੰ ਸਾੜ ਕੇ ਬਿਜਲੀ ਤਿਆਰ ਕਰਦੇ ਨੇ, ਪਰਾਲੀ ਨੂੰ ਸਾੜ ਕੇ। ਅਸੀਂ ਪਰਾਲੀ ਨੂੰ ਪਿਸਾਈ ਕਰਕੇ ਗੱਤਾ ਤਿਆਰ ਕਰਦੇ ਹਾਂ ਇਹਦਾ। ਅਸੀਂ ਬਹੁਤ ਸਹਿਯੋਗ ਕਰਦੇ ਹਾਂ ਇਹਦਾ ਵਾਤਾਵਰਨ 'ਚ।
Thank you. ਇੱਕ ਮਿੰਟ।